ਜਗਾ ਤੇ ਰਹਿ ਰਿਆ ਸੀ ਤੇ ਕਿੰਨੀ ਦੇਰ ਤੋਂ ਇਸ ਖਾਣੇ ਦੇ ਅੰਦਰ ਜਿਹੜਾ ਉਹਨਾਂ ਦਾ ਮੈਟਰਮੋਨੀਆ ਦਾ ਕੇਸ ਸੀ ਜੀ ਇਹ originally ਰਾਜਸਥਾਨੀ ਤੋਂ ਹੈ ਦੇ ਵਰ ਪਾਸਿੰਗ ਬਾਈ ਤੇ ਹਸਪੀਟਲ ਦੇ ਕੋਲੇ ਨੇ ਬਾਹਰ ਸਾਹਮਣੇ ਹਲੇ ਥਾਣੇ ਮਤਲਬ ਦੇ ਥਾਣੇ ਦੇ ਬਿਲਕੁਲ ਵਿੱਚ ਨਹੀਂ ਹੋਇਆ ਬਟ ਥਾਣੇ ਤੋਂ ਬਾਹਰ ਜਿਹੜਾ ਸੀਗਾ ਉਧਰ ਇਹਨਾਂ ਦੀ ਝੜਪ ਹੋਈ ਆਪਸ ਦੇ ਵਿੱਚ ਫੇ ਜਦੋਂ ਇਹਨਾਂ ਨੇ ਫਾਇਰਿੰਗ ਕੀਤੀ ਉਸ ਤੋਂ ਬਾਅਦ ਜਿਹੜੇ ਸਾਡੇ ਨਾਕਾ ਬੰਦੀ ਐ ਇੱਥੇ ਲੱਗੀ ਹੋਈ ਐ ਆਈ ਵੁੱਡ ਰੀਅਲੀ ਕਮੈਂਡ ਥੈਮ ਕਿਉਂਕਿ ਜਿਹਦੇ ਕੋਲ ਵੈਪਨ ਹੋਵੇ ਉਸ ਨੂੰ ਓਵਰਪਾਵਰ ਕਰਨਾ ਇਸ ਕਰੇ ਜਿੱਦਾ ਗੱਲ ਹੈਗੀ ਜੀ ਉਹਨੇ ਨਾਲ ਦੀ ਨਾਲ ਉਹਨੂੰ ਫੜਿਆ ਜੀ ਤੇ ਉਹਨੂੰ ਫੜ ਕੇ ਨਾਲ ਦੇ ਨਾਲ ਮਜੀਠਾ ਰੋਡ ਥਾਣੇ ਦਾ ਏਰੀਆ ਪੈਂਦਾ ਤੇ ਉੱਥੇ ਨਾਲ ਦੇ ਨਾਲ ਪੇਸ਼ ਕੀਤਾ ਜੀ ਸਰ ਕੋਈ ਕਾਰਨ ਪਤਾ ਲੱਗਾ ਜੀ ਗੋਲੀ ਕੌਣ ਚਲਾਈ ਗਈ ਕਰ ਨਹੀਂ ਹੈ ਕਿ ਨਾ ਤਾਂ ਮੈਰਿਟਲ ਡਿਸਪਿਊਟ ਸੀ ਦੋ ਮੈਰਿਜਸ ਸੀ ਕਿ ਪਹਿਲੇ ਵਾਈਫ ਦੇ ਨਾਲ ਪ੍ਰੋਪਰਟੀ ਕਲੇਮਸ ਨੂੰ ਲੈ ਕੇ ਤੇ ਬੱਚਿਆਂ ਦੇ ਨਾਲ ਵੀ ਇਹਨਾਂ ਦਾ ਕਾਫੀ ਆਪਸ ਚ ਰਹਿੰਦਾ ਸੀਗਾ ਤੂ ਤੇ ਉਸ ਗੁੱਸੇ ਦੇ ਵਿੱਚ ਆ ਕੇ ਇਹਨਾਂ ਨੇ ਫਾਇਰ ਕੀਤਾ ਜਿਸ ਪਿਸਤੌਲ ਨਾਲ ਕਟਾ ਨੂੰ ਅੰਜਾਮ ਦਿੱਤਾ ਗਿਆ ਲਾਇਸੈਂਸ ਸੀ ਪਿਸਤੌਲ ਹਾਂਜੀ ਇਹ ਲਾਇਸੈਂਸ ਸੀਗਾ ਇਹ ਸੀਆਰਪੀਐਫ ਦੇ ਫਾਰਮਰ empioy ਹੈਗੇ ਜੀ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਿਕਿਉਰਿਟੀ ਦੀ ਵੀ ਜੌਬ ਕੀਤੀ ਸੀ ਤਾਂ ਇਹਨਾਂ ਕੋਲ ਲਾਇਸੈਂਸ ਟੂ ਵੈਪਨ ਸੀਗਾ ਸਰ ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਜਿਹਦੇ ਵੱਲ ਗੋਲੀ ਚੱਲੀ ਹਾਂਜੀ ਉਹਨਾਂ ਨੂੰ ਨਾਲ ਦੇ ਨਾਲ ਉਹੀ ਮੈਂ ਕਹਿਣਾ ਚਾਹੁੰਦਾ ਕਿ ਇਟਸ ਏ ਵੈਰੀ ਕਮੈਂਡੇਬਲ ਐਫਰਟ ਕਿ ਜਿਹੜੇ ਨਾਕਾਬੰਦੀ ਤੇ ਇਹਨਾਂ ਨੇ ਉਹਨਾਂ ਨੂੰ ਓਵਰ ਪਾਵਰ ਕੀਤਾ ਕਿਸ ਜਿਸਨੇ ਫਾਇਰ ਕੀਤਾ ਉਹਦੇ ਕੋਲ ਵੈਪਨ ਹੋਵੇ ਉਹਨੂੰ ਕਾਫੀ ਕਰੇ ਜੀ ਚੀਜ਼ ਮੈਂ ਮੰਨਦਾ ਕਿ ਉਹਨੂੰ ਫੜ ਕੇ ਉਹਨੂੰ ਓਵਰ ਪਾਵਰ ਕਰਨਾ ਕਿੰਨੇ ਨਿਸ਼ਾਨ ਨੂੰ ਗੋਲੀਆਂ ਵਜੀਆਂ ਕੌਣ ਕੌਣ ਸੀ ਜਿਨ੍ਹਾਂ ਨੂੰ ਗੋਲੀਆਂ ਵਜੀਆਂ ਹਲੇ ਫਿਲਹਾਲ ਇੱਕ ਦੀ ਪੱਕੀ ਪੁਸ਼ਟੀ ਹੈ ਜੀ ਬਾਕੀ ਨੂੰ ਹਸਪੀਟਲ ਲੈ ਕੇ ਗਿਆ ਹੋਇਆ ਹੈ ਇੱਕ ਥੋੜਾ ਕ੍ਰਿਟੀਕਲੀ ਇਲ ਹੈ ਉਹਦਾ ਇਲਾਜ ਚੱਲ ਰਿਹਾ ਹੈ ਰੈਸਟ ਅਸੀਂ ਵੈਰੀਫਾਈ ਕਰ ਰਹੇ ਹਾਂ ਬਿਕੋਜ਼ ਇਟਸ ਰੀਸੈਂਟ ਇਨਸੀਡੈਂਟ ਕਿ ਉਹਦੇ ਦੇ ਹਲੇ ਹੋਰ ਤਸਦੀਕ ਕਰਕੇ ਤੁਹਾਨੂੰ ਅਸੀਂ ਬੈਟਰ ਫੈਕਟਸ ਦੱਸਾਂਗੇ ਕਿੰਨੇ ਰਾਉਂਡ ਫਾਇਰ ਕੀਤੇ ਗਏ ਉਸ ਹਨ ਹਲੇ ਇੱਕ ਤਾਂ ਦੇਖੋ ਜਲ ਪੱਕਾ ਹੀ ਹੈਗਾ ਬਟ ਵੀ ਵਿਲ ਸੀ ਐਗਜੈਕਟ ਤੁਹਾਨੂੰ ਪ੍ਰੋਪਰਲੀ ਅਸੀਂ ਦੱਸ ਪਾਵਾਂਗੇ ਜੇ ਟੋਟਲ ਕਿੰਨੇ ਜਾਣ ਇਕ ਸੀਗੇ ਦੇਖੋ ਇੱਕ ਪਿੰਨਾਂ ਦੀ ਐਕਸ ਵਾਈਫ ਸੀਗੀ ਬੇਟਾ ਸੀਗਾ ਤੇ ਨਾਲ ਨੂੰ ਸੀਗੀ ਬੇਟੇ ਦੇ ਤਾਂ ਕਲੀਅਰਲੀ ਕਲੀਅਰ ਕੱਟ ਇੰਜਰੀਜ਼ ਤੇ ਹੀਸ ਕ੍ਰਿਟੀਕਲੀ ਇਲ ਬਾਕੀ ਇਹ ਦੀ ਐਸਟੀ ਪੁਸ਼ਟੀ ਕਰ ਰਹੇ ਹਾਸਪੀਟਲ ਦੇ ਵਿੱਚ ਕਿਉਂਕਿ ਹੁਣੀ ਮੈਟਰ ਰੀਸੈਂਟਲੀ ਹੋਇਆ ਤਾਂ ਅਸੀਂ ਇਦੇ ਤੇ ਵਰਕ ਕਰ ਰਹੇ ਹਾਂ ਜੀ ਹਾਸਪੀਟਲ ਕਿਹੜੇ ਦਾਖਲ ਕਰਾਇਆਗਾ ਸਰ ਨਾਲ ਦੀ ਹਾਸਪੀਟਲ ਦੇ ਵਿੱਚ ਇੱਥੇ ਕੋ ਨਾਨਕ ਹਾਸਪੀਟਲ ਦੇ ਵਿੱਚ ਜੀ ਇਸ ਜਗ੍ਹਾ ਤੇ ਰਹਿ ਰਿਹਾ ਸੀ ਤੇ ਕਿੰਨੀ ਦੇਰ ਤੋਂ ਇਸ ਖਾਨੇ ਦੇ ਅੰਦਰ ਜਿਹੜਾ ਉਹਨਾਂ ਦਾ ਮੈਟਰੋਮੋਨੀਆ ਦਾ ਕੇਸ ਚੱਲ ਰਿਹਾ ਸੀ ਜੀ ਇਹ オリジナル ਹੀ ਰਾਜਸਥਾਨੀ ਤੋਂ ਹੈ ਦੇ ਵਰ ਪਾਸਿੰਗ ਬਾਈ ਇਥੇ ਹਸਪੀਟਲ ਦੇ ਕੋਲੇ ਨੇ ਬਾਹਰ ਸਾਹਮਣੇ ਹਲੇ ਥਾਣੇ ਮਤਲਬ ਦੇ ਥਾਣੇ ਦੇ ਸਟ੍ਰੀਟ ਵਿੱਚ ਨਹੀਂ ਹੋਇਆ ਬਟ ਥਾਣੇ ਤੋਂ ਬਾਹਰ ਜਿਹੜਾ ਸੀਗਾ ਉਧਰ ਇਹਨਾਂ ਦੀ ਝੜਪ ਹੋਈ ਆਪਸ ਦੇ ਵਿੱਚ ਫਿਰ ਜਦੋਂ ਇਹਨਾਂ ਨੇ ਫਾਇਰਿੰਗ ਕੀਤੀ ਉਸ ਤੋਂ ਬਾਅਦ ਜਿਹੜੇ ਸਾਡੇ ਨਾਕਾ ਬੰਦੀ ਹੈ ਇੱਥੇ ਲੱਗੀ ਹੋਈ ਹੈ ਆਈ ਊਡ ਰੀਅਲੀ ਕਮੈਂਡ ਥੈਮ ਕਿਉਂਕਿ ਜਿਹਦੇ ਕੋਲ ਵੈਪਨ ਹੋਵੇ ਉਸ ਨੂੰ ਓਵਰ ਪਾਵਰ ਕਰਨਾ ਕਰੇ ਜਦਾ ਗੱਲ ਹੈਗੀ ਜੀ ਉਹਨੇ ਨਾਲ ਦੀ ਨਾਲ ਉਹਨੂੰ ਫੜਿਆ ਜੀ ਤੈਨੂੰ ਫੜ ਕੇ ਨਾਲ ਦੇ ਨਾਲ ਮਜੀਠਾ ਰੋਡ ਥਾਣੇ ਦਾ ਏਰੀਆ ਪੈਂਦਾ ਤੇ ਉੱਥੇ ਨਾਲ ਦੇ ਨਾਲ ਪੇਸ਼ ਕੀਤਾ ਜੀ ਸਰ ਕੋਈ ਕਾਰਨ ਪਤਾ ਲੱਗਾ ਜੀ ਗੋਲੀ ਕਿਉਂ ਚਲਾਈ ਗਈ ਕਾਰ ਨਹੀਂ ਹੈ ਕਿ ਨਾ ਤਾਂ ਮੈਰਿਟਲ ਡਿਸਪਿਊਟ ਸੀ ਦੋ ਮੈਰਿਜਸ ਸੀ ਕਿ ਪਹਿਲੇ ਵਾਈਫ ਦੇ ਨਾਲ ਪ੍ਰੋਪਰਟੀ ਕਲੇਮਸ ਨੂੰ ਲੈ ਕੇ ਤੇ ਬੱਚਿਆਂ ਦੇ ਨਾਲ ਵੀ ਇਹਨਾਂ ਦਾ ਕਾਫੀ ਆਪਸ ਚ ਰਹਿੰਦਾ ਸੀਗਾ ਤੂ ਤੂ ਮੈਮਾ ਤੇ ਉਸ ਗੁੱਸੇ ਦੇ ਵਿੱਚ ਆ ਕੇ ਇਹਨਾਂ ਨੇ ਫਾਇਰ ਕੀਤਾ ਜਿਸ ਨੇ ਪਿਸਤੌਲ ਨਾਲ ਕਟਾ ਨੂੰ ਅੰਜਾਮ ਦਿੱਤਾ ਗਿਆ ਲਾਇਸੈਂਸੀ ਸੀ ਪਿਸਤੌਲ ਹਾਂਜੀ ਇਹ ਲਾਇਸੈਂਸ ਸੀਗਾ ਇਹ ਸੀਆਰਪੀਐਫ ਦੇ ਫਾਰਮਰ empioy ਹੈਗੇ ਜੀ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਿਕਿਉਰਿਟੀ ਦੀ ਵੀ ਜੌਬ ਕੀਤੀ ਸੀ ਤਾਂ ਇਹਨਾਂ ਕੋਲ ਲਾਇਸੈਂਸ ਟੂ ਵੈਪਨ ਸੀਗਾ ਸਰ ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਜਿਹਦੇ ਕੋਲ ਗੋਲੀ ਸੀ ਹਾਂਜੀ ਉਹਨਾਂ ਨੂੰ ਨਾਲ ਦੇ ਨਾਲ ਉਹੀ ਮੈਂ ਕਹਿਣਾ ਚਾਹੁੰਦਾ ਕਿ ਇਟਸ ਏ ਵੈਰੀ ਕਮੈਂਡੇਬਲ ਐਫਰਟ ਕਿ ਜਿਹੜੇ ਨਾਕਾਬੰਦੀ ਤੇ ਇਹਨਾਂ ਨੇ ਉਹਨਾਂ ਨੂੰ ਓਵਰ ਪਾਵਰ ਕੀਤਾ ਕਿਸ ਜਿਸਨੇ ਫਾਇਰ ਕੀਤਾ ਉਹ ਜਿਹਦੇ ਕੋਲ ਵੈਪਨ ਹੋਵੇ ਉਹਨੂੰ ਕਾਫੀ ਕਰੇ ਜੀ ਇਸ ਚੀਜ਼ ਮੈਂ ਮੰਨਦਾ ਕਿ ਉਹਨੂੰ ਫੜ ਕੇ ਉਹਨੂੰ ਓਵਰ ਪਾਵਰ ਕਰਨਾ ਕਿੰਨੇ ਨਿਸ਼ਾਨ ਨੂੰ ਗੋਲੀਆਂ ਵਜੀਆਂ ਕੌਣ ਕੌਣ ਸੀ ਜਿਨ੍ਹਾਂ ਨੂੰ ਗੋਲੀਆਂ ਵਜੀਆਂ ਹਲੇ ਫਿਲਹਾਲ ਇੱਕ ਦੀ ਪੱਕੀ ਪੁਸ਼ਟੀ ਹੈ ਜੀ ਬਾਕੀ ਨੂੰ ਹਸਪੀਟਲ ਲੈ ਕੇ ਗਿਆ ਹੋਇਆ ਹੈ ਇੱਕ ਥੋੜਾ ਕ੍ਰਿਟੀਕਲੀ ਇਲ ਹੈ ਉਹਦਾ ਇਲਾਜ ਚੱਲ ਰਿਹਾ ਹੈ ਰੈਸਟ ਅਸੀਂ ਵੈਰੀਫਾਈ ਕਰ ਰਹੇ ਹਾਂ ਬਿਕੋਜ਼ ਇਟਸ ਰੀਸੈਂਟ ਇਨਸੀਡੈਂਟ ਕਿ ਉਹਦੇ ਦੇ ਹਲੇ ਹੋਰ ਤੱਤੀਸ ਕਰਕੇ ਤੁਹਾਨੂੰ ਅਸੀਂ ਬੈਟਰ ਫੈਕਟਸ ਦੱਸ ਕਿੰਨੇ ਰਾਉਂਡ ਫਾਇਰ ਕੀਤੇ ਗਏ ਉਸ ਹਨ ਹਲੇ ਇੱਕ ਤਾਂ ਦੇਖੋ ਜੇ ਪੱਕਾ ਹੀ ਹੈਗਾ ਬਟ ਵੀਲ ਸੀ ਐਗਜੈਕਟ ਤੁਹਾਨੂੰ ਪ੍ਰੋਪਰਲੀ ਅਸੀਂ ਦੱਸ ਪਾਵਾਂਗੇ ਜੇ ਟੋਟਲ ਕਿੰਨੇ ਜਾਣੇ ਸੀ ਤੇ ਦਿਖਾ ਦਿੰਦੇ ਸਾਂ ਇੱਕ ਸੀਗੇ ਦੇਖੋ ਇੱਕ ਇਹਨਾਂ ਦੀ ਐਕਸ ਵਾਈਫ ਸੀਗੀ ਬੇਟਾ ਸੀਗਾ ਤੇ ਨਾਲ ਨੂੰ ਸੀਗੀ ਬੇਟੇ ਦੇ ਤਾਂ ਕਲੀਅਰਲੀ ਕਲੀਅਰ ਕੱਟ ਇੰਜਰੀਜ਼ ਤੇ ਹੀਸ ਕ੍ਰਿਟੀਕਲੀ ਇਲ ਬਾਕੀ ਇਹਦੀ ਐਸਟੀ ਪੁਸ਼ਟੀ ਕਰ ਰਹੇ ਹਾਸਪੀਟਲ ਦੇ ਵਿੱਚ ਕਿਉਂਕਿ ਹੁਣੇ ਮੈਟਰ ਰੀਸੈਂਟਲੀ ਹੋਇਆ ਤਾਂ ਅਸੀਂ ਇੱਥੇ ਵਰਕ ਕਰ ਰਹੇ ਹਾਂ ਜੀ ਹਾਸਪੀਟਲ ਕਿਹੜੇ ਦਾਖਲ ਕਰਾਇਆਗਾ ਸਰ ਨਾਲ ਦੀ ਹਾਸਪੀਟਲ ਦੇ ਵਿੱਚ ਇੱਥੇ ਕੋ ਨਾਨਕ ਹਾਸਪੀਟਲ ਦੇ ਵਿੱਚ ਜੀ